प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਵਿਨੈ ਗੋਇਲ ਬਣੇ ਬਾਬਾ ਗੰਗਾ ਰਾਮ ਸੇਵਾ ਸਮਿਤੀ ਦੇ ਪ੍ਰਧਾਨ। ਡੇਰਾ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਵਿਖੇ ਅੱਜ ਡੇਰੇ ਦੇ ਮੁੱਖ ਮਹੰਤ ਬਾਬਾ ਭਰਪੂਰ ਦਾਸ ਜੀ ਮਲਕਾਣੇ ਵਾਲਿਆਂ ਦੀ ਸਰਪ੍ਰਸਤੀ ਹੇਠ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਦੀਆਂ ਸਮੂਹ ਧਾਰਮਿਕ, ਸਮਾਜਿਕ, ਵਪਾਰਕ ਸੰਸਥਾਵਾਂ ਤੋਂ ਇਲਾਵਾ ਸ਼ਹਿਰ ਵਾਸੀ ਅਤੇ ਸਨਮਾਨਿਤ ਪਤਵੰਤੇ ਸੱਜਣ ਹਾਜ਼ਰ ਸਨ। ਇਸ ਮੌਕੇ ਸਮੂਹ ਹਾਜ਼ਰੀਨ ਨੂੰ ਸੰਬੋਧਨ ਕਰਦੇ ਬਾਬਾ ਭਰਪੂਰ ਦਾਸ ਜੀ ਨੇ ਕਿਹਾ ਕਿ ਚਮਤਕਾਰੀ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਦੀ ਗਿੱਦੜਬਾਹਾ ਸ਼ਹਿਰ ਅਤੇ ਇਲਾਕੇ ਤੋਂ ਇਲਾਵਾ ਦੂਰ ਦੂਰ ਤੱਕ ਮਾਨਤਾ ਹੈ ਅਤੇ ਇਹਨਾਂ ਦੇ ਦਰਬਾਰ ਤੇ ਹਾਜ਼ਰੀਆਂ ਭਰਨ ਵਾਲੇ ਹਰ ਸ਼ਰਧਾਲੂਆਂ ਦੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇਸ ਲਈ ਉਹਨਾਂ ਰਾਜਨੀਤੀ, ਭੇਦਭਾਵ ਅਤੇ ਪੱਖਬਾਜ਼ੀ ਤੋਂ ਉੱਪਰ ਉੱਠ ਕੇ ਡੇਰੇ ਦੀ ਸਾਂਭ ਸੰਭਾਲ ਅਤੇ ਸੇਵਾ ਕਰਨ ਲਈ ਪ੍ਰੇਰਿਤ ਕੀਤਾ, ਕਿਉਂਕਿ ਡੇਰਾ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਬਹੁਤ ਹੀ ਪਵਿੱਤਰ ਸਥਾਨ ਹੈ। ਇਸ ਮੌਕੇ ਉਹਨਾਂ ਨੇ ਡੇਰੇ ਦੀ ਸੁਚੱਜੇ ਢੰਗ ਨਾਲ ਸਾਂਭ ਸੰਭਾਲ ਅਤੇ ਸੇਵਾ ਕਰਦੇ ਹੋਏ ਡੇਰੇ ਦੀ ਮਰਿਆਦਾ ਅਤੇ ਸਨਮਾਨ ਨੂੰ ਬਰਕਰਾਰ ਰੱਖਣ ਲਈ ਬਾਬਾ ਗੰਗਾ ਰਾਮ ਸੇਵਾ ਸਮਿਤੀ ਦੀ ਪ੍ਰਬੰਧਕੀ ਕਮੇਟੀ ਦਾ ਨਵੇਂ ਸਿਰੇ ਤੋਂ ਵਿਸਤਾਰ ਕੀਤਾ, ਜਿਸ ਸੰਬੰਧੀ ਜਾਣਕਾਰੀ ਦਿੰਦੇ ਡੇਰਾ ਸਮਿਤੀ ਦੇ ਨਵਨਿਯੁਕਤ ਪ੍ਰਧਾਨ ਵਿਨੈ ਗੋਇਲ ਨੇ ਦੱਸਿਆ ਕਿ ਬਾਬਾ ਜੀ ਦੀ ਸਰਪ੍ਰਸਤੀ ਹੇਠ ਦਾਸ ਨੂੰ ਪ੍ਰਧਾਨ, ਸੁਸ਼ੀਲ ਕੁਮਾਰ ਭੋਲਾ ਨੂੰ ਸਕੱਤਰ, ਵਿਜੇ ਗਰਗ ਪੋਪਲ ਨੂੰ ਖਜ਼ਾਨਚੀ ਅਤੇ ਐਡਵੋਕੇਟ ਨਾਰਾਇਣ ਸਿੰਗਲਾ ਨੂੰ ਸਲਾਹਕਾਰ ਤੋਂ ਇਲਾਵਾ ਪੰਨਾ ਲਾਲ ਪੀਟੀ, ਬਲਵੰਤ ਰਾਏ, ਮੋਹਿਤ ਗਰਗ ਅਤੇ ਸੀਤਲ ਬੰਸਲ ਨੂੰ ਕਾਰਜਕਾਰੀ ਮੈਂਬਰ ਨਿਯੁਕਤ ਕੀਤਾ ਹੈ। ਨਵ ਨਿਯੁਕਤ ਪ੍ਰਬੰਧਕੀ ਕਮੇਟੀ ਨੇ ਬਾਬਾ ਭਰਪੂਰ ਦਾਸ ਜੀ ਨੂੰ ਲਗਨ, ਮਿਹਨਤ ਅਤੇ ਤਨਦੇਹੀ ਨਾਲ ਡੇਰਾ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਦੀ ਸਾਂਭ ਸੰਭਾਲ ਕਰਦੇ ਹੋਏ ਡੇਰੇ ਦੀ ਮਾਨ ਮਰਿਆਦਾ ਨੂੰ ਬਰਕਰਾਰ ਰੱਖਣ ਦਾ ਭਰੋਸਾ ਦਿੱਤਾ।
ਸਿੰਗਲਾ ਜੀ, ਅੱਜ ਡੇਰਾ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਵਿਖੇ ਡੇਰੇ ਦੇ ਮਹੰਤ ਬਾਬਾ ਭਰਪੂਰ ਦਾਸ ਦੀ ਅਗਵਾਈ ਵਿੱਚ ਸ਼ਹਿਰ ਵਾਸੀਆਂ ਨਾਲ ਮੀਟਿੰਗ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੈ ਬਾਬਾ ਸ਼੍ਰੀ ਗੰਗਾ ਰਾਮ ਜੀ। ਅੱਜ ਸਿੱਧ ਬਾਬਾ ਭਰਪੂਰ ਦਾਸ ਜੀ, ਜੋ ਡੇਰਾ ਬਾਬਾ ਗੰਗਾ ਰਾਮ ਜੀ ਦੇ ਮਹੰਤ ਹੈ, ਉਹਨਾਂ ਦੀ ਸਰਪ੍ਰਸਤੀ ਹੇਠਾਂ ਤੇ ਸਮੂਹ ਮੰਡੀ ਦੇ ਇਲਾਕਾ ਨਿਵਾਸੀਆਂ ਦੀ ਯੋਗ ਰਹਿਨੁਮਾਈ ਹੇਠਾਂ ਇੱਕ ਡੇਰਾ ਬਾਬਾ ਗੰਗਾ ਰਾਮ ਚ ਸਰਬਸੰਮਤੀ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਚ ਵਿਨੂ ਗੋਇਲ ਜੀ ਨੂੰ ਪ੍ਰਧਾਨ, ਸਾਰੀ ਮੰਡੀ ਨੇ ਬਾਬਾ ਜੀ ਨੂੰ ਕਿਹਾ ਵੀ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ, ਵਿਜੇ ਗਰਗ ਜੀ ਨੂੰ ਕੈਸ਼ੀਅਰ, ਸ਼ਾਮ ਜੀ ਜਿਹੜੇ ਹੈਗੇ ਆ, ਸੁਸ਼ੀਲ ਜੀ ਭੋਲਾ ਜੀ, ਉਹਨਾਂ ਨੂੰ ਸੈਕਟਰੀ ਜੀ, ਉਹਨਾਂ ਨੂੰ ਸੈਕਟਰੀ ਬਣਾਇਆ ਜੀ। ਤੇ ਬਾਕੀ ਸਾਰਿਆਂ ਦੀ ਸਰਬਸੰਮਤੀ ਨਾਲ ਸੱਤ ਮੈਂਬਰੀ ਕਮੇਟੀ ਤੇ ਸਲਾਹਕਾਰ ਕਮੇਟੀ ਦਾ ਗਠਨ ਕੀਤਾ ਗਿਆ ਜੀ।
ਤੇ ਬਾਬਾ ਜੀ ਨੇ ਸੁਨੇਹਾ ਕੀ ਦਿੱਤਾ ਇਹਨਾਂ?
ਬਾਬਾ ਜੀ ਨੇ ਸੁਨੇਹਾ ਦਿੱਤਾ ਜੀ ਵੀ ਇਹ ਡੇਰਾ ਮੰਡੀ ਦਾ ਡੇਰਾ ਹੈ ਜੀ। ਸਾਰਿਆਂ ਨੇ ਰਲ ਮਿਲ ਕੇ ਬਿਨਾਂ ਕਿਸੇ ਵਾਦ ਵਿਵਾਦ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਬਿਨਾਂ ਗੁੱਸੇ ਮਸਲਿਆਂ ਤੋਂ ਡੇਰੇ ਦੀ ਸ਼ੋਭਾ ਬਣਾਉਣੀ ਹੈ ਜੀ। ਰਲ ਮਿਲ ਕੇ ਕੰਮ ਕਰਨਾ ਹੈ, ਨੇਕ ਕੰਮ ਕਰਨੇ ਹੈ। ਬਾਬਿਆਂ ਨੇ ਕਿਹਾ ਵੀ ਕਿਸੇ ਚੋਂ ਹਿੰਮਤ ਨਹੀਂ ਹੋਣੀ ਚਾਹੀਦੀ, ਰਲ ਮਿਲ ਕੇ ਡੇਰੇ ਦੀ ਸ਼ੋਭਾ ਬਣਾਓ।
गिद्दड़बाहा से पत्रकार गोविंद गुप्ता की रिपोर्ट।